ਮੈਂ ਸੂਬਾ ਜੁਆਇੰਟ ਸਕੱਤਰ ਜੋਧ ਸਿੰਘ। ਅੱਜ ਦਾ ਜਿਹੜਾ ਸਾਡਾ ਧਰਨਾ ਪ੍ਰਦਰਸ਼ਨ ਆ, ਸਿਰਫ 2 ਘੰਟੇ ਲਈ 10 ਤੋਂ 12 ਵਜੇ ਤੱਕ ਜਿਹੜਾ ਉਹ ਚੱਲ ਰਿਹਾ, ਕਿਉਂਕਿ ਅੱਜ ਦੇ ਜਿਹੜੀ ਧਰਨਾ ਪ੍ਰਦਰਸ਼ਨ ਕਰ ਰਹੇ ਆ, ਇਹਦੀ ਕਾਲ ਅਸੀਂ ਤਕਰੀਬਨ ਡੇਢ ਮਹੀਨਾ ਪਹਿਲਾਂ ਸਰਕਾਰ ਨੂੰ, ਵਿਭਾਗ ਨੂੰ ਦਿੰਦੇ ਆ, ਪਰ ਜਿਹੜਾ ਵਿਭਾਗ ਆ ਤੇ ਸਰਕਾਰ ਜਿਹੜੀ ਆ ਉਹ ਗੂੜ੍ਹੀ ਨੀਂਦ ਸੁੱਤੀ ਹੁੰਦੀ ਆ ਤੇ ਉਹਨੇ ਕੋਈ ਵੀ ਸਾਡੀ ਮੀਟਿੰਗ ਜਾਂ ਕੋਈ ਸਾਡੇ ਨਾਲ ਗੱਲਬਾਤ ਕਰਨ ਲਈ ਕੋਈ ਵੀ ਸਾਡੇ ਨਾਲ ਇਹ ਸਾਡੀ ਮੀਟਿੰਗ ਨਹੀਂ ਬੁਲਾਈ, ਜਿਹਦੇ ਰੋਸ ਵਜੋਂ ਅੱਜ ਅਸੀਂ ਜਿਹੜਾ ਪੁਰਾਣੀਆਂ ਤਕਰੀਬਨ 10-15 ਸਾਲ ਤੋਂ ਪੁਰਾਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਅੱਜ 2 ਘੰਟੇ ਦਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਮੰਗਾਂ ਸਰ ਕੀ ਹੈਗੀਆਂ?
ਮੰਗਾਂ ਸਾਡੀ ਜਿਹੜੀ ਮੇਨ ਮੰਗ ਆ, ਇੱਕ ਤੇ ਇਹ ਜਿਹੜੇ ਸਾਡੇ ਕੰਟਰੈਕਟ ਤੇ ਕੰਮ ਕਰਦੇ ਮੁਲਾਜ਼ਮ, ਉਹਨਾਂ ਨੂੰ ਪੱਕਿਆਂ ਕਰਨ ਦੀ ਆ, ਜਿਹੜੇ ਆਊਟਸੋਰਸਿੰਗ ਮੁਲਾਜ਼ਮ ਆ ਉਹਨਾਂ ਨੂੰ ਕੰਟਰੈਕਟ ਤੇ ਕਰਨ ਦੀ ਮੰਗ ਆ, ਤੇ ਹੋਰ ਸਾਡੇ ਵਿੱਚ ਜਿਹੜਾ ਇੱਕ ਨਵਾਂ ਹੀ ਸਰਕਾਰ ਜਿਹੜਾ ਉਹ ਮਾਰੂ ਹਥਿਆਰ ਲੈ ਕੇ ਆਈ ਆ ਪੰਜਾਬ ਦੇ ਲੋਕਾਂ ਲਈ ਵੀ ਤੇ ਮੁਲਾਜ਼ਮਾਂ ਨੂੰ ਵੀ, ਕਿਲੋਮੀਟਰ ਬੱਸਾਂ ਜਿਹੜੀਆਂ ਉਹ ਜਿਹੜੀ ਫੋਕੀ ਸ਼ੋਹਰਤ ਸਰਕਾਰ ਵੱਲੋਂ ਖੱਟੀ ਜਾ ਰਹੀ ਆ ਵੀ ਆਪਾਂ ਕਿਰਾਏ ਤੇ ਬੱਸਾਂ ਪਾ ਰਹੇ ਆ। ਦੱਸੋ ਵੀ ਇੱਕ ਜਿਹੜਾ ਸਰਪ੍ਰਸਤ ਸੂਬਾ ਜਿਹੜਾ ਆਪ ਹੀ ਸਾਡਾ ਵਿਭਾਗ ਇਦਾਂ ਦਾ ਕਿ ਆਪ ਹੀ ਖੁਦ ਕਰਜ਼ੇ ਤੇ ਬੱਸ ਲੈਂਦਾ ਤੇ ਆਪ ਹੀ ਫ੍ਰੀ ਕਰਦਾ, ਸਰਕਾਰ ਉਹਦੇ ਵਾਸਤੇ ਕੋਈ ਵੀ ਵਿੱਤੀ ਸਹਾਇਤਾ ਨਹੀਂ ਦਿੰਦੀ। ਤੇ ਇਹ ਵਿਭਾਗ ਜਦੋਂ ਆਪਣੀ ਪਨਬਸ ਜਿਹੜੀ ਆ ਉਹ ਕਰਜ਼ੇ ਤੇ ਲੈ ਕੇ ਪਾ ਸਕਦਾ ਤੇ ਫਿਰ ਕਿਲੋਮੀਟਰ ਪਾਉਣ ਦੀ ਕੀ ਲੋੜ ਆ? ਇਹ ਆਪਣੇ ਚਹੇਤਿਆਂ ਨੂੰ ਖੁਸ਼ ਕਰਨ ਵਾਸਤੇ ਜਿਹੜੀ ਉਹ ਕਿਲੋਮੀਟਰ ਦੀ ਬੱਸ ਜਿਹੜੀ ਉਹ ਪਾਈ ਜਾ ਰਹੀ ਆ, ਜਿਸ ਦਾ ਅਸੀਂ ਜਿਹੜਾ ਪੂਰਨ ਵਿਰੋਧ ਕਰਦੇ ਹਾਂ।
ਅੱਜ ਬਜਟ ਦੀ ਕਾਪੀ ਵੀ ਸਾੜੀ ਜਾਣੀ ਹੈ।
ਬਿਲਕੁਲ ਜੀ, ਅੱਜ ਦਾ ਜਿਹੜਾ 2 ਘੰਟੇ ਸਾਡਾ ਪ੍ਰਦਰਸ਼ਨ ਆ, ਉਹਦੇ ਵਿੱਚ ਜਿਹੜਾ ਪੰਜਾਬ ਸਰਕਾਰ ਨੇ ਬਜਟ ਜਿਹੜਾ ਉਹ ਰਿਲੀਜ਼ ਕੀਤਾ, ਉਹਦਾ ਅਸੀਂ ਵਿਰੋਧ ਕਰਦੇ ਹਾਂ। ਸਾਡੇ ਵਿਭਾਗ ਨੂੰ ਉਹਦੇ ਵਿੱਚ ਕੁਝ ਜਿਹੜਾ ਉਹ ਪ੍ਰਾਪਤ ਨਹੀਂ ਹੋਇਆ, ਜਿਸ ਦੇ ਰੋਸ ਵਜੋਂ ਅੱਜ ਅਸੀਂ ਜਿਹੜੀਆਂ ਉਹ ਬਜਟ ਦੀਆਂ ਕਾਪੀਆਂ ਸਾੜ ਰਹੇ ਹਾਂ।
ਯਾਤਰੀ ਪਰੇਸ਼ਾਨ ਹੋ ਰਹੇ ਨੇ।
ਯਾਤਰੀ ਜੀ ਪਰੇਸ਼ਾਨ ਜਿਹੜੇ ਹੋ ਰਹੇ, ਇਹਦੇ ਵਾਸਤੇ ਅਸੀਂ ਜਿਹੜਾ ਖਿਮਾ ਚਾਹੁੰਦੇ ਹਾਂ, ਮਾਫੀ ਮੰਗਦੇ ਹਾਂ, ਕਿਉਂਕਿ ਇਹਨਾਂ ਦੀ ਵਜ੍ਹਾ ਜਿਹੜੀ ਆ, ਪਰੇਸ਼ਾਨੀ ਦੀ ਵਜ੍ਹਾ ਆ ਪੰਜਾਬ ਸਰਕਾਰ ਆ ਤੇ ਜਿਹੜਾ ਸਾਡਾ ਵਿਭਾਗ ਆ, ਕਿਉਂਕਿ ਜਿਹੜਾ ਇਹਨਾਂ ਵਾਸਤੇ ਵੀ ਲੜਾਈ ਲੜ ਰਹੇ ਹਾਂ ਲੋਕਾਂ, ਪੰਜਾਬ ਦੀ ਜਨਤਾ ਵਾਸਤੇ 10,000 ਨਵੀਂ ਬੱਸ ਦੀ ਮੰਗ ਕਰਦੇ ਆ, ਕਿਉਂਕਿ ਅੱਜ ਇਹ 1947 ਤੋਂ ਬਾਅਦ ਅੱਜ ਕਿੰਨੀ ਪੰਜਾਬ ਦੀ ਜਨਤਾ ਵੱਧ ਗਈ ਆ ਤੇ ਸਾਡੀਆਂ ਬੱਸਾਂ ਜਿਹੜੀਆਂ ਉਹੀ ਜਿਹੜਾ 2400 ਫਲੀਟ ਤੋਂ ਘਟ ਕੇ ਅੱਜ 1250 ਫਲੀਟ ਰਹਿ ਚੁੱਕਾ ਤੇ ਸਾਨੂੰ ਜਿਹੜੀ ਆ ਬੱਸ ਵੱਧ ਚਾਹੀਦੀ ਆ। ਬੱਸਾਂ ਉਹੀ ਨੇ, ਉਹ ਵੀ ਕੰਡਮ ਹਾਲਤ ਦੀਆਂ ਬੱਸਾਂ ਨੇ, ਸਾਡੇ ਕੋਲ ਕੰਮ ਵਰਕਸ਼ਾਪ ਤੇ ਹੋ ਨਹੀਂ ਰਿਹਾ, ਡੀਜ਼ਲ ਤੱਕ ਵੀ ਸਾਨੂੰ ਜਿਹੜਾ ਉਹ ਮਿਲ ਨਹੀਂ ਰਿਹਾ, ਟਾਇਰਾਂ ਤੋਂ ਬੱਸਾਂ ਖੜੀਆਂ ਨੇ। ਇਹ ਕਰਕੇ ਲੋਕਾਂ ਦੀ ਜਿਹੜੀ ਆ ਸਹੂਲਤ ਜਿਹੜੀ ਆ ਉਹ ਵੀ ਜਿਹੜੀ ਆ ਬਹੁਤ ਮਾੜੀ ਦੇ ਰਹੀ ਆ ਸਾਡੀ ਗੌਰਮੈਂਟ ਤੇ ਵਿਭਾਗ। ਇਸ ਕਰਕੇ ਲੋਕਾਂ ਦੀ ਸਹੂਲਤ ਵਾਸਤੇ ਵੀ ਜਿਹੜੀ ਆ ਲੜਾਈ ਲੜ ਰਹੇ ਹਾਂ।
ਪਰਮਿਸ਼ਨ ਨਹੀਂ ਇਹਨਾਂ ਦੇ ਟਾਈਮ ਜਿਹੜਾ ਵਾ ਆਪਣਾ, ਪਨਬਸ ਨੇ ਆਪਣੇ ਪੰਜਾਬ ਸਰਕਾਰ ਦੀਆਂ ਮੰਗਾਂ ਲੈ ਕੇ ਧਰਨਾ ਦਿੱਤਾ ਵਾ, ਸਾਰੇ ਪੰਜਾਬ ਧਰਨੇ ਚੱਲ ਰਹੇ ਪਏ ਆ। ਅੰਮ੍ਰਿਤਸਰ ਵੀ ਜਿਹੜਾ ਧਰਨਾ ਵਾ ਅੱਜ 2 ਨੰਬਰ ਗੇਟ ਤੇ ਪਨਬਸ ਵੱਲੋਂ ਲਗਾਇਆ ਗਿਆ ਵਾ, 10 ਤੋਂ 2 ਵਜੇ ਤੱਕ ਇਹਨਾਂ ਟਾਈਮ ਰੱਖਿਆ।
ਸਿਕਿਉਰਿਟੀ ਨੂੰ ਲੈ ਕੇ ਕਿਸ ਤਰੀਕੇ, ਕਿਉਂਕਿ ਯਾਤਰੀਆਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ, ਸਿਕਿਉਰਿਟੀ ਕਿਸ ਤਰੀਕੇ ਨਾਲ ਹੈ?
ਮਾਨਯੋਗ ਕਮਿਸ਼ਨਰ ਸਾਹਿਬ ਜੀ ਦੀ ਹਦਾਇਤਾਂ ਦੇ ਅਨੁਸਾਰ ਸਾਰੇ ਆਫੀਸਰ ਸਾਹਿਬਾਨਾਂ ਦੀ ਟੀਮ ਜਿਹੜੀ ਹੈ, ਸਾਰੇ ਆਫੀਸਰ ਸਾਹਿਬਾਨ ਆਪਣੀ ਟੀਮਾਂ ਲੈ ਕੇ ਬੱਸ ਸਟੈਂਡ ਦੇ ਵਿੱਚ ਹਾਜ਼ਰ ਆ ਤੇ ਲੈਫਟ ਰਾਈਟ ਆਪਣੀ ਕੋਈ ਟੂਰਿਸਟ ਨੂੰ, ਕੋਈ ਸਵਾਰੀਆਂ ਨੂੰ ਪਰੇਸ਼ਾਨੀ ਨਾ ਆਵੇ, ਸਿਕਿਉਰਿਟੀ ਦੇ ਪੂਰੇ ਪੁਖਤਾ ਇੰਤਜ਼ਾਮ ਕੀਤੇ ਗਏ ਆ।